ਜਿੱਥੇ ਕਿ ਪਿਛਲੇ ਦਿਨੀ ਮੀਡੀਆ ਦੇ ਰਾਹੀਂ ਗੁਰੂ ਪਤਵੰਤ ਸਿੰਘ ਪੰਨੂ ਵੱਲੋਂ ਅਯੋਧਿਆ ਵਿੱਚ ਸਥਿਤ ਰਾਮ ਮੰਦਿਰ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਉਸ ਦੇ ਵਿਰੋਧ ਦੇ ਵਿੱਚ ਅੱਜ ਸ਼ਿਵਰਾਜ ਸੈਨਾ ਵੱਲੋਂ ਅੱਜ ਗੁਰੂ ਪਤਵੰਤ ਸਿੰਘ ਪੰਨੂ ਦਾ ਪੁਤਲਾ ludhiana ਦੇ ਵਿਸ਼ਵਕਰਮਾ ਚੌਂਕ ਵਿਖੇ ਫੂਕਿਆ ਗਿਆ। ਇਸ ਦੌਰਾਨ ਸ਼ਿਵਰਾਜ ਸੈਨਾ ਵੱਲੋਂ ਕਿਹਾ ਗਿਆ ਕਿ ਗੁਰੂ ਪਤਵੰਤ ਸਿੰਘ ਪੰਨੂ ਵੱਲੋਂ ਆਏ ਦਿਨ ਹੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੌਰਾਨ ਸ਼ਿਵਰਾਜ ਸੈਨਾ ਵੱਲੋਂ ਕਿਹਾ ਗਿਆ ਕਿ ਇਸ ਤੇ ਭਾਰਤ ਸਰਕਾਰ ਨੇ ਕਈ ਪਰਚੇ ਦਰਜ ਕੀਤੇ ਹੋਏ ਨੇ ਅਤੇ ਇਸ ਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧ ਵਿੱਚ ਹੋਰ ਕੀ ਕਿਹਾ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਮਹਾਦੇਵ, ਜੈ ਮਹਾਕਾਲ। ਮੈਂ ਰਮੇਸ਼ ਭਗਤ, ਸ਼ਿਵਰਾਜ ਸੈਨਾ ਰਾਸ਼ਟਰੀ ਸੰਚਾਲਕ, ਔਰ ਅੱਜ ਮੇਰੇ ਨਾਲ ਜਿਹੜੀ ਸ਼ਿਵਰਾਜ ਸੈਨਾ ਦੀ ਜ਼ਿਲ੍ਹੇ ਦੀ ਟੀਮ ਹੈ, ਸੋਨੂ ਵੈਦ ਜੀ, ਗੋਇਲ ਜੀ, ਪੰਜਾਬ ਦੇ ਪ੍ਰਧਾਨ ਮੋਹਿਤ ਭਗਤ ਜੀ, ਰਮਨ ਜੀ, ਅਰਿਆਜ ਖਾਨ ਜੀ ਜਿਹੜੇ ਕਿ ਦੋਰਾਹੇ ਤੋਂ ਹੈ, ਹੋਰ ਮੇਰੇ ਜਿੰਨੇ ਵੀ ਸਾਥੀ ਹੈ, ਅੱਜ ਇੱਥੇ ਪੁੱਜ ਕੇ ਅਸੀਂ ਜਿਹੜਾ ਆ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ, ਜਿਹੜਾ ਕਿ ਆਏ ਦਿਨ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਾਡੀ ਭਾਰਤ ਸਰਕਾਰ ਨੇ ਇਹਦੇ ਉੱਤੇ ਪਰਚੇ ਦਰਜ ਕੀਤੇ ਹੋਏ ਆ, ਮੁਕੱਦਮੇ ਦਰਜ ਕੀਤੇ ਹੋਏ ਆ, ਇਹਨੂੰ ਅੱਤਵਾਦੀ ਘੋਸ਼ਿਤ ਕੀਤਾ ਗਿਆ ਆ। ਲੇਕਿਨ ਇਹਨੇ ਥੋੜ੍ਹੇ ਦਿਨਾਂ ਦੇ ਵਿੱਚ ਮੀਡੀਆ ਦੇ ਰਾਹੀਂ ਇੱਕ ਧਮਕੀ ਦਿੱਤੀ ਸੀ, ਜਿਹੜਾ ਕਿ ਸਾਡੀ ਇੱਕ ਆਸਥਾ ਸ਼੍ਰੀ ਰਾਮ ਜੀ ਦਾ ਮੰਦਿਰ ਜਿਹੜਾ ਅਯੋਧਿਆ ਦੇ ਵਿੱਚ ਆ, ਉਹਦੇ ਬਾਰੇ ਇਹਨੇ ਭੱਦੀ ਪ੍ਰਸਾਦ ਵੀ ਕਹਿ ਕੇ ਉਹਦੇ ਬਾਰੇ ਕਿਹਾ ਕਿ ਇਹਨੂੰ ਉਡਾ ਦਿਆਂਗੇ। ਇਸ ਕਰਕੇ ਅਸੀਂ ਅੱਜ ਸ਼ਿਵਰਾਜ ਸੈਨਾ ਦੇ ਜਿੰਨੇ ਵੀ ਸਾਡੇ ਸਾਥੀ ਆ, ਵਰਕਰ ਆ, ਅਸੀਂ ਅੱਜ ਪੰਨੂ ਦਾ ਪੁਤਲਾ ਫੂਕਿਆ, ਕਿਉਂਕਿ ਇਹ ਕੈਨੇਡਾ ਦੇ ਵਿੱਚ ਬਹਿ ਕੇ ਕੁੱਤਿਆਂ ਤਰ੍ਹਾਂ ਭੌਂਕਦਾ ਔਰ ਪੰਜਾਬ ਦੇ ਪ੍ਰਤੀ ਜ਼ਹਿਰ ਉਗਲਦਾ ਇਹ, ਕਿਉਂਕਿ ਇਹਦੇ ਵਿੱਚ ਦਮ ਨਹੀਂ ਹੈਗਾ। ਇਹ ਉੱਥੇ ਹੀ ਜ਼ਹਿਰ ਉਗਲਣ ਜੋਗਾ ਆ, ਇੱਥੇ ਨਹੀਂ ਆਉਣ ਜੋਗਾ ਹੈਗਾ। ਇਸ ਕਰਕੇ ਅਸੀਂ ਸੈਂਟਰ ਗੌਰਮੈਂਟ ਨੂੰ, ਭਾਰਤ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਸ਼ਿਵਰਾਜ ਸੈਨਾ ਦੀ ਡਿਊਟੀ ਲਾਓ, ਇਹ ਜਾ ਕੇ ਇਹਨੂੰ ਫੜ ਕੇ ਲਿਆਊਗਾ, ਕਿਉਂਕਿ ਇੱਦਾਂ ਦੇ ਜਿਹੜੇ ਲੋਕ ਨੇ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜਿਹੜਾ ਸਾਡਾ ਪੰਜਾਬ ਆ ਇਹ ਭਾਈਚਾਰੇ ਦਾ ਪੰਜਾਬ ਆ, ਇੱਕ ਇਹ ਗੁਲਦਸਤਾ ਆ ਜਿਹਦੇ ਵਿੱਚ ਹਰ ਪਰਿਵਾਰ ਦਾ, ਹਰ ਪ੍ਰਕਾਰ ਦਾ ਫੁੱਲ ਹੈ।
ਜੀ, ਇਹਦੇ ਵਿੱਚ ਜਿਵੇਂ ਹਿੰਦੂ ਸਿੱਖਾਂ ਦਾ ਪਾੜ ਪਾਉਣ ਵਾਲੀ ਵੀ ਇਹ ਕਈ ਵਾਰੀ ਗੱਲਾਂ ਕਰਦਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਹੈ ਪੰਨੂ ਦੇ ਕਹਿਣ ਦੇ ਨਾਲ ਨਾ ਤਾਂ ਪਾੜ ਪੈਣਾ ਆ, ਨਾ ਪਾੜ ਪਿਆ, ਕਿਉਂਕਿ ਪੰਨੂ ਦੀ ਇੱਕ ਸੋਚ ਆ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ, ਪੰਜਾਬ ਦੇ ਵਿੱਚ ਅੱਗ ਲਾਉਣ ਦੀ। ਲੇਕਿਨ ਜਿਹੜੇ ਸਾਡਾ ਨਹੁੰ ਮਾਸ ਦਾ ਰਿਸ਼ਤਾ, ਸਿੱਖ ਭਾਈ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ ਜਿਹੜਾ ਇਹ ਸਾਡਾ ਇੱਕ ਗੁਲਦਸਤਾ ਆ, ਉਹ ਬਾਹਰ ਬੈਠਾ ਅੱਗ ਲਾਉਂਦਾ, ਬਾਹਰ ਬੈਠਾ ਨੌਜਵਾਨਾਂ ਨੂੰ ਭੜਕਾਉਂਦਾ ਆ ਵੀ ਤੁਸੀਂ ਕਿਤੇ ਖਾਲਿਸਤਾਨ ਲਿਖ ਦਿਓ, ਕਿਤੇ ਕੁਝ ਲਿਖ ਦਿਓ, ਲੋਕਾਂ ਨੂੰ ਝਾਂਸਾ ਦਿੰਦਾ ਕਿ ਤੁਹਾਨੂੰ ਫੰਡਿੰਗ ਦੇਵਾਂਗੇ। ਇੱਥੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇੱਦਾਂ ਦੇ ਜਿਹੜੇ ਅੱਤਵਾਦੀ ਲੋਕ ਨੇ ਵੱਖਵਾਦੀ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਇੱਦਾਂ ਦੇ ਲੋਕਾਂ ਨੂੰ ਲਿਆ ਕੇ ਇੱਥੇ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ।
ਇਹ ਅੱਜ ਪੁਤਲਾ ਕਿਹੜੀ ਜਗ੍ਹਾ ਫੂਕਿਆ ਗਿਆ?
ਅਸੀਂ ਸ਼ਿਵਰਾਜ ਸੈਨਾ ਵੱਲੋਂ, ਮੇਰਾ ਜ਼ਿਲ੍ਹਾ ਪ੍ਰਧਾਨ ਸੋਨੂ ਵੈਦ ਜੀ ਔਰ ਹੋਰ ਮੇਰੀ ਜ਼ਿਲ੍ਹੇ ਦੀ ਸਾਰੀ ਟੀਮ ਜਿਹੜੀ ਹੈ, ਉਹਨਾਂ ਨੇ ਅੱਜ ਵਿਸ਼ਵਕਰਮਾ ਚੌਂਕ ਵਿੱਚ ਪੁਤਲਾ ਫੂਕਿਆ ਪੰਨੂ ਦਾ। ਅੱਜ ਅਸੀਂ ਇੱਕ ਸ਼ੁਰੂਆਤ ਕੀਤੀ ਹੈ। ਇੱਦਾਂ ਹੀ ਅਸੀਂ ਜਿਹੜੀ ਹੈ ਸ਼ੁਰੂਆਤ ਆ, ਅਲੱਗ-ਅਲੱਗ ਅਸੀਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਟੀਮਾਂ ਆ, ਇਹ ਅਲੱਗ-ਅਲੱਗ ਟੀਮਾਂ ਹਰ ਐਤਵਾਰ ਨੂੰ ਹਰ ਥਾਂ ਤੇ ਪੁਤਲੇ ਫੂਕਾਂਗੇ ਤਾਂ ਕਿ ਉਹਦਾ ਜਿਹੜਾ ਵਿਰੋਧ ਕਰ ਸਕੀਏ। ਜਿਹੜੀ ਸਾਡੀ ਭਾਈਚਾਰੇ ਦੀ ਸਾਂਝ ਆ, ਜਿਹੜਾ ਉਹ ਜ਼ਹਿਰ ਉਗਲਦਾ ਜਾਂ ਨਫ਼ਰਤ ਪਾਣੀ ਚਾਹੁੰਦਾ, ਉਹਨੂੰ ਅਸੀਂ ਜਿਹੜੀ ਆ ਉਹਨਾਂ ਨੂੰ ਦੱਸ ਲਈਏ ਵੀ ਸਾਡੇ ਪੰਜਾਬ ਦੇ ਵਿੱਚ ਏਕਤਾ ਆ, ਸਾਡਾ ਭਾਈਚਾਰਾ ਆ, ਉਹਨੂੰ ਉਹ ਖਤਮ ਨਹੀਂ ਕਰ ਸਕਦਾ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਮੋਹਿਤ ਭਗਤ, ਮੈਂ ਸ਼ਿਵਰਾਜ ਸੈਨਾ ਪੰਜਾਬ ਯੂਥ ਦੀ ਸੇਵਾ ਨਿਭਾ ਰਿਹਾ ਆ। ਅਸੀਂ ਅੱਜ ਵਿਸ਼ਵਕਰਮਾ ਚੌਂਕ ਵਿਖੇ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਆ ਔਰ ਉਹ ਪੁਤਲਾ ਫੂਕਣ ਦਾ ਕਾਰਨ ਇਹ ਆ ਕਿਉਂਕਿ ਜਿਹੜਾ ਉਹਨੇ ਸਾਡੀ ਆਸਥਾ ਤੇ ਹਰ ਵਾਰੀ ਉਹ ਅਟੈਕ ਕਰਦਾ, ਹਿੰਦੂਆਂ ਦੀ ਜਿਹੜੀ ਆਸਥਾ ਆ ਉਹਦੇ ਉੱਤੇ ਹਰ ਵਾਰੀ ਉਹ ਅਟੈਕ ਕਰਦਾ ਆ। ਦਿਨ ਪ੍ਰਤੀ ਦਿਨ ਜੋ ਉਹਦੇ ਮੂੰਹ ਦੇ ਵਿੱਚ ਆਂਦਾ ਆ ਉਹ ਜ਼ਹਿਰ ਉਗਲਦਾ ਆ ਹਿੰਦੂਆਂ ਦੇ ਪ੍ਰਤੀ। ਜਿਵੇਂ ਕਿ ਕੱਲ੍ਹ ਪਰਸੋਂ ਉਹਨੇ ਸ਼੍ਰੀ ਰਾਮ ਮੰਦਿਰ ਜਿਹੜਾ ਅਯੋਧਿਆ ਦੇ ਵਿੱਚ ਬਣਾਇਆ ਆ ਉਹਦੇ ਬਾਰੇ ਗਲਤ ਟਿੱਪਣੀ ਕੀਤੀ ਆ। ਉਸ ਤੋਂ ਬਾਅਦ ਉਹ ਜਿਹੜੀ ਫੰਡਿੰਗ ਕਰਦਾ ਆ, ਜਿਹੜੇ ਆਪਣੇ ਸ਼ਹਿਰ ਦੇ ਪੰਜਾਬ ਦੇ ਨੌਜਵਾਨ ਆ, 2-2, 3-3 ਹਜ਼ਾਰ ਦੇ ਪਿੱਛੇ ਕਦੀ ਕਿਤੇ ਖਾਲਿਸਤਾਨ ਜਿੰਦਾਬਾਦ, ਕਦੀ ਕਿਤੇ ਖਾਲਿਸਤਾਨ ਕੁਛ, ਅਸੀਂ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਵਾਸਤੇ ਅੱਜ ਅਸੀਂ ਸ਼ਿਵਰਾਜ ਸੈਨਾ ਵੱਲੋਂ ਵਿਸ਼ਵਕਰਮਾ ਚੌਂਕ ਵਿਖੇ ਜਿਹੜਾ ਆ ਇਹ ਅੱਤਵਾਦੀ ਦਾ ਪੁਤਲਾ ਫੂਕਿਆ ਆ। ਸਰਕਾਰ ਨੇ ਇਹਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਆ, ਇਸ ਕਰਕੇ ਅਸੀਂ ਪੁਤਲਾ ਫੂਕਿਆ ਆ। ਉਸ ਤੋਂ ਬਾਅਦ ਅਗਲੇ ਐਤਵਾਰ ਨੂੰ ਜਾਂ ਜਿਹੜੀ ਵੀ ਵਿਉਂਤਬੰਦੀ ਹੋਊਗੀ ਘੰਟਾ ਘਰ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਆ ਇਸ ਅੱਤਵਾਦੀ ਦਾ ਪੁਤਲਾ ਫੂਕਿਆ ਜਾਊਗਾ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇਸ ਮੌਕੇ?
ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਇਹੋ ਜਿਹੇ ਜਿਹੜੇ ਦੋਗਲੇ ਸੱਪ ਹੈ, ਇਹ ਆਪਣੇ ਆਪ ਨੂੰ ਸਿੱਖ ਕਹਿੰਦਾ ਆ, ਨਾ ਨਾ ਇਹਨੇ ਦਾੜਾ ਰੱਖਿਆ ਹੋਇਆ, ਨਾ ਇਹਦੇ ਸਿਰ ਤੇ ਜੂੜਾ ਆ। ਇਸ ਕਰਕੇ ਪਹਿਲੀ ਗੱਲ ਅਸੀਂ ਇਹਨੂੰ ਸਿੱਖ ਤਾਂ ਮੰਨਦੇ ਹੀ ਨਹੀਂ, ਕਿਉਂਕਿ ਜਿਹੜਾ ਸਿੱਖ ਹੈ, ਜਿਹੜਾ ਅਸਲੀ ਗੁਰੂ ਦਾ ਸਿੱਖ ਹੈ, ਉਹ ਪੂਰਾ ਬਾਣਾ ਪਿਓਰ ਬਾਣਾ ਹੁੰਦਾ ਆ, ਹਨਾ ਉਹਦਾ ਪੂਰਾ। ਇਸ ਕਰਕੇ ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਣੇ 2000 3000 ਦੇ ਲਾਲਚ ਦੇ ਵਿੱਚ ਆ ਕੇ ਇਹੋ ਜਿਹੇ ਬੰਦਿਆਂ ਦੇ ਮਗਰ ਨਾ ਲੱਗੋ ਤੇ ਪੰਜਾਬ ਨੂੰ ਅੱਜ ਨੌਜਵਾਨਾਂ ਦੀ ਲੋੜ ਹੈ, ਵੱਧ ਚੜ੍ਹ ਕੇ ਜਿਹੜਾ ਆ ਰਾਜਨੀਤੀ ਦੇ ਵਿੱਚ ਆਓ, ਧਾਰਮਿਕ ਕੰਮਾਂ ਦੇ ਵਿੱਚ ਆਓ, ਤਾਂ ਕਿ ਤੁਹਾਡਾ ਧਿਆਨ ਸਿੱਧੇ ਪਾਸੇ ਲੱਗ ਸਕੇ। ਇਹੋ ਜਿਹੇ ਜਿਹੜੇ ਬਦਮਾਸ਼ ਕਿਸਮ ਦੇ ਬੰਦੇ ਆ, ਇਹੋ ਜਿਹੀਆਂ ਜਿਹੜੀਆਂ ਤਾਕਤਾਂ ਆ, ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਨੌਜਵਾਨਾਂ ਨੂੰ।